ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਤਸ਼ੱਦਦ ਤੇ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਭਰ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਇਸੇ ਕੜੀ ਵਿੱਚ ਦਸੂਹਾ 'ਚ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੰਦ ਕਰਕੇ ਕੇਂਦਰੀ ਮੰਤਰੀ ਅਮਿਤ ਸ਼ਾਹ ਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਤੋਂ ਇਲਾਵਾ ਪੁਤਲੇ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਆਪਣੀਆਂ ਮੰਗਾਂ ਮਨਵਾ ਕੇ ਰਹਿਣਗੇ ਤੇ ਜਿਸ ਤਰ੍ਹਾਂ ਦਾ ਮਰਜ਼ੀ ਤਸ਼ੱਦਦ ਸਰਕਾਰ ਉਹਨਾਂ ਤੇ ਢਾਹ ਲਵੇ।
कि शहर है धुआं धुआं, हर नजर में खौफ का मंजर है, किस पर करे यकीन, यहाँ हुक्मरानों के हाथ में छुपा खंजर है। ਲੋਕਤੰਤਰ ਦੇ ਵਿੱਚ ਸਭ ਦਾ ਅਧਿਕਾਰ ਹੈ। ਇਸ ਦੇਸ਼ ਦੇ ਵਿੱਚ ਇੱਕ ਸੰਵਿਧਾਨ ਹੈ, ਦੇਸ਼ ਦਾ ਸੰਵਿਧਾਨ ਹੈ, ਉਸ ਸੰਵਿਧਾਨ ਦੇ ਵਿੱਚ ਸਭ ਨੂੰ ਰਾਈਟਸ ਦਿੱਤੇ ਗਏ ਨੇ ਔਰ ਲੋਕਤੰਤਰ 'ਚ ਸਭ ਦਾ ਅਧਿਕਾਰ ਹੈ ਕਿ ਉਹ ਆਪਣੇ ਹੱਕ ਤੇ ਸੱਚ ਦੀ ਆਵਾਜ਼ ਚੁੱਕ ਸਕਦੇ ਨੇ। ਤੇ ਜੇ ਕਿਸਾਨ ਆਪਣੇ ਹੱਕ ਤੇ ਸੱਚ ਦੀ ਆਵਾਜ਼ ਚੁੱਕ ਰਹੇ ਨੇ ਤੇ ਇਹਦੇ ਤੋਂ ਸੈਂਟਰ ਸਰਕਾਰ ਨੂੰ ਕੀ ਪ੍ਰੋਬਲਮ ਹੈ? ਇਹ ਬੜੇ ਸੋਚਣ ਵਾਲੀ ਗੱਲ ਹੈ, ਕਿਉਂਕਿ ਜਿਹੜੀਆਂ ਗੱਲਾਂ ਅੱਜ ਕਿਸਾਨ ਕਰ ਰਹੇ ਨੇ ਇਹ ਕੋਈ ਨਵੀਆਂ ਤਾਂ ਹੈ ਨਹੀਂ। ਇਹ ਪਹਿਲੇ ਵੀ ਜਿਹੜੀ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਜਿਹੜੇ ਲਾਗੂ ਕੀਤੇ ਸੀ, ਉਹ ਕਾਨੂੰਨਾਂ ਦੇ ਅਗੇਂਸਟ ਪ੍ਰੋਟੈਸਟ ਚੱਲੇ ਸੀ ਔਰ ਉਸ ਜਿਹੜੇ ਉਸ ਟਾਈਮ ਤੇ ਕੇਂਦਰ ਸਰਕਾਰ ਦੇ ਵੱਲੋਂ ਕਾਨੂੰਨ ਵਾਪਸ ਲਏ ਸੀ, ਪਰ ਹੁਣ ਇਸ ਵੇਲੇ ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਅਸੀਂ ਦੁਬਾਰਾ ਜਿਹੜੇ ਕਿਸਾਨ ਨੇ ਉਹ ਦੁਬਾਰਾ ਆਪਣੀ ਜਿਹੜੀ ਆਵਾਜ਼ ਚੁੱਕ ਰਹੇ ਨੇ। ਇਹ ਬੜੇ ਸੋਚਣ ਵਾਲੀ ਗੱਲ ਹੈ ਕਿ ਉਹਨਾਂ ਦੇ ਉੱਤੇ ਗੋਲੀਆਂ ਚਲਾਉਣਗੇ। ਇਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿੱਤਾ ਕਿ ਇਹ ਆਪਣੇ ਦੇਸ਼ ਵਾਸੀ ਨਹੀਂ ਹੈਗੇ, ਇਹ ਇਹ ਜਿਸ ਤਰ੍ਹਾਂ ਕੋਈ ਇੰਟਰਨੈਸ਼ਨਲ ਬਾਰਡਰ ਹੁੰਦਾ ਵਾ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਟਰੀਟ ਕੀਤਾ ਜਾ ਰਿਹਾ। ਉਹ ਇੰਨਾ ਕੁ ਤਗੜਾ ਜਿਹੜਾ ਉੱਥੇ ਇਹਨਾਂ ਵਾਸਤੇ ਉਹਨਾਂ ਨੂੰ ਰੋਕਣ ਵਾਸਤੇ ਤਾਮਝਾਮ ਜਿਹੜਾ ਹੈ ਸੈਂਟਰ ਸਰਕਾਰ ਵੱਲੋਂ ਤਿਆਰ ਕੀਤਾ ਗਿਆ। ਬੜੇ ਅਫਸੋਸ ਦੀ ਗੱਲ ਹੈ। ਔਰ ਮੈਂ ਇੱਥੇ ਇਹ ਗੱਲ ਜ਼ਰੂਰ ਕਹੂੰਗੀ ਕਿ ਇੱਕ ਕਿਸਾਨ ਮੰਗ ਕੀ ਰਿਹਾ? ਐਮਐਸਪੀ। ਇੱਕ ਕਿਸਾਨ ਜਦੋਂ ਕੋਈ ਚੀਜ਼ ਖਰੀਦਣ ਜਾਂਦਾ ਹੈ ਤਾਂ ਉਹ ਐਮਆਰਪੀ ਤੇ ਖਰੀਦਦਾ ਹੈ, ਮੈਕਸਿਮਮ ਰਿਟੇਲ ਪ੍ਰਾਈਸ, ਤੇ ਉਹ ਮੰਗ ਕੀ ਰਿਹਾ? Minimum support price. ਤੁਸੀਂ ਉਹਨੂੰ ਐਮਐਸਪੀ ਕਿਉਂ ਨਹੀਂ ਦੇ ਸਕਦੇ? ਕਿ ਅਗਰ ਇੱਕ ਦੇਸ਼ ਦਾ ਕਿਸਾਨ ਅਗਰ ਉਹ ਭੁੱਖਾ ਰਹਿ ਜਾਏਗਾ, ਅਗਰ ਦੇਸ਼ ਦਾ ਕਿਸਾਨ ਗੁਰਬਤ ਤੇ ਗਰੀਬੀ ਚ ਆ ਜਾਏਗਾ, ਕੀ ਸਾਡਾ ਦੇਸ਼ ਜਿਹੜਾ ਵਾ ਉਹ ਖੁਸ਼ਹਾਲ ਹੋ ਸਕਦਾ ਹੈ? ਯਾਦ ਕਰੋ ਉੱਨੀ ਸੌ ਪੈਂਹਠ ਦਾ ਮੈਦਾਨੀ ਜੰਗ, ਜਿਹਦੇ ਵਿੱਚ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਅੱਜ ਤੁਸੀਂ ਜਵਾਨਾਂ ਨੂੰ ਉਹਨਾਂ ਕਿਸਾਨਾਂ ਦੇ ਅਗੇਂਸਟ ਖੜਾ ਕਰਦੇ ਪਏ ਹੋ, ਪਰ ਜਿਹੜੇ ਜ਼ਮੀਰ ਦੀ ਆਵਾਜ਼ ਨੇ ਉਹ ਆਪਣੀ ਜ਼ਮੀਰ ਦੀ ਆਵਾਜ਼ ਜ਼ਰੂਰ ਸੁਣਨਗੇ ਜਵਾਨ ਔਰ ਕਿਸਾਨਾਂ ਦੇ ਉੱਤੇ ਤਸ਼ੱਦਦ ਨਹੀਂ ਕਰਨਗੇ। ਔਰ ਮੈਂ ਇਹ ਗੱਲ ਜ਼ਰੂਰ ਕਹੂੰਗੀ ਕਿ ਉਸ ਵੇਲੇ ਵੀ ਸੀ ਔਰ ਅੱਜ ਵੀ ਔਰ ਹਮੇਸ਼ਾ ਹੀ ਰਹੇਗਾ, ਜੇ ਸਾਡੇ ਦੇਸ਼ ਦਾ ਕਿਸਾਨ ਅੰਨਦਾਤਾ ਅਗਰ ਖੁਸ਼ਹਾਲ ਹੈ ਤਾਂ ਸਾਡਾ ਦੇਸ਼ ਜਿਹੜਾ ਹੈ ਉਹ ਖੁਸ਼ਹਾਲ ਹੋ ਸਕਦਾ ਹੈ, ਵਰਲਡ ਵਾਈਡ ਤੇ ਅਸੀਂ ਤਰੱਕੀ ਕਰ ਸਕਦੇ ਹਾਂ। ਔਰ ਮੈਂ ਇਹ ਜ਼ਰੂਰ ਕਹੂੰਗੀ ਕਿ ਜਿਹੜਾ ਇਹਨਾਂ ਨੇ ਸ਼ੁਭਕਰਨ ਸਿੰਘ ਨੂੰ ਮਾਰ ਦਿੱਤਾ, ਕਿਸਾਨ ਸਾਡੇ ਪਹਿਲੇ ਵੀ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਆਪਣੀਆਂ ਸ਼ਹਾਦਤਾਂ ਦੇ ਚੁੱਕੇ ਨੇ, ਹੁਣ ਵੀ ਕਿਸਾਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਮੈਂ ਜ਼ਰੂਰ ਕਹੂੰਗੀ ਕਿ ਵਕਤ ਪੈਣ ਤੇ ਗੂੰਗੀਆਂ ਚੀਕਾਂ ਵੀ ਆਵਾਜ਼ ਬਣਦੀਆਂ ਨੇ, ਜਦੋਂ ਜ਼ੁਲਮ ਦੀ ਹੋ ਜਾਏ ਅੱਤ ਉਦੋਂ ਚਿੜੀਆਂ ਬਾਜ਼ ਬਣਦੀਆਂ ਨੇ। ਇਹ ਬਾਜ਼ ਨਾ ਬਣ ਜਾਣ ਇਸ ਕਰਕੇ ਸਾਡੇ ਹੱਕ ਤੇ ਸੱਚ ਦੀ ਆਵਾਜ਼, ਕਿਸਾਨਾਂ ਦੇ ਹੱਕ ਤੇ ਸੱਚ ਦੀ ਆਵਾਜ਼ ਜਿਹੜੀ ਹੈ ਉਹ ਸੁਣੋ ਮੋਦੀ ਜੀ, ਇਹਨਾਂ ਦੀ ਗੱਲ ਸੁਣੋ, ਕਿਉਂਕਿ ਇਹਨਾਂ ਦੀ ਜਿਹੜੀ ਆਵਾਜ਼ ਹੈ ਉਹ ਸੱਚਾਈ ਦੀ ਆਵਾਜ਼ ਹੈ। ਔਰ ਆਖਿਰ 'ਚ ਮੈਂ ਇਹੀ ਬੇਨਤੀ ਕਰਾਂਗੀ ਕਿ ਇਹਨਾਂ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਏ। ਔਰ ਜਿਹੜਾ ਮੇਰਾ ਵੀਰ ਸ਼ੁਭਕਰਨ, ਜਿਹਨੇ ਆਪਣੀ ਸ਼ਹਾਦਤ ਦੇ ਦਿੱਤੀ ਕਿਸਾਨੀ ਅੰਦੋਲਨ ਕਰਕੇ, ਉਹਦੇ ਵਾਸਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਮਰ ਕੇ ਮਰਦੇ ਰੋਜ਼ ਅਨੇਕਾਂ, ਮਰ ਕੇ ਜਿਉਂਦਾ ਟਾਵਾਂ, ਆਪਣੇ ਲਹੂ ਨਾਲ ਲਿਖ ਚੱਲੇ ਹਾਂ ਸਮਿਆਂ ਦਾ ਸਿਰਨਾਵਾਂ, ਆਪਣੇ ਲਹੂ ਨਾਲ ਲਿਖ ਚੱਲੇ ਹਾਂ ਸਮਿਆਂ ਦਾ ਸਿਰਨਾਵਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਮੈਂ ਆਲ ਇੰਡੀਆ ਕਿਸਾਨ ਸਭਾ ਜ਼ਿਲ੍ਹਾ ਪਠਾਨਕੋਟ ਦਾ ਪ੍ਰਧਾਨ ਆ। ਜਿਹੜੀਆਂ ਕਿਸਾਨਾਂ ਦੀਆਂ ਡਿਮਾਂਡਾਂ ਨੇ, ਇਹ ਅਸੀਂ ਦੁਬਾਰਾ ਨਹੀਂ ਮੰਗ ਰਹੇ, ਜੋ ਸਰਕਾਰ ਨੇ ਮੰਨੀਆਂ ਨੇ। ਜਿਹੜੀ ਸਰਕਾਰ ਨੇ ਮੰਨੀਆਂ ਉਹ ਲਾਗੂ ਨਹੀਂ ਕਰੇ ਕਦੀ। ਸਰਕਾਰ ਨੂੰ ਕਿਹਾ ਹੈ ਵੀ ਜਿਹੜੀ ਤੁਸੀਂ ਡਿਮਾਂਡਾਂ ਮੰਗੀਆਂ ਮੰਨੀਆਂ ਨੇ, ਉਹ ਕਮ ਸੇ ਕਮ ਲਾਗੂ ਤਾਂ ਕਰੋ। ਪਰ ਸਰਕਾਰ ਕੀ ਕਰ ਰਹੀ ਹੈ? ਹੁਣ ਜਿਹੜਾ ਉੱਥੇ ਸਿੰਘੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਜਿਹੜੀ ਘਟਨਾ ਵਾਪਰੀ ਹੈ, ਉਹ ਬਹੁਤ ਹੀ ਮੰਦਭਾਗੀ ਹੈ। ਹੁਣ ਮੈਂ ਕੱਲ ਪੜਿਆ, ਟੀਵੀ 'ਚ ਆਇਆ ਕਰਦਾ ਵੀ ਹਰਿਆਣਾ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਦੇ ਉੱਤੇ ਪਰਚੇ ਦਰਜ ਕਰੇ ਕਰਦੀ ਆ, ਉਹਦੇ ਟਰੈਕਟਰ ਜਾਮ ਕਰੇ ਕਰਦੀ ਆ, ਉਹਦੇ ਬੈਂਕ ਖਾਤੇ ਜਾਮ ਕਰੇ ਕਰਦੀ ਆ, ਜਦੋਂ ਕਿ ਹੁੱਲੜਬਾਜੀ ਆ ਜਿਹੜੀ ਉਹ ਹਰਿਆਣਾ ਸਰਕਾਰ ਨੇ ਕੀਤੀ ਆ, ਨਾ ਕਿ ਕਿਸਾਨਾਂ ਨੇ। ਸੋ ਮੈਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ, ਸੈਂਟਰ ਸਰਕਾਰ ਤੋਂ ਵੀ ਤੇ ਹਰਿਆਣਾ ਸਰਕਾਰ ਤੋਂ ਵੀ ਮੰਗ ਕਰਦਾ ਕਿ ਜਿਹੜਾ ਤਸ਼ੱਦਦ ਹੈ ਬੰਦ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਜਿਹੜਾ ਸੰਘਰਸ਼ ਹੈ ਇਹ ਕੋਈ ਭਿਆਨਕ ਰੂਪ ਨਾ ਧਾਰ ਲਵੇ। ਸੋ ਮੈਂ ਇਹਨਾਂ ਗੱਲਾਂ ਨਾਲ ਸਾਰਿਆਂ ਦਾ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਮੈਂ ਬਲਵੰਤ ਸਿੰਘ ਭੋ, ਸਕੱਤਰ ਜਮਹੂਰੀ ਕਿਸਾਨ ਸਭਾ ਜ਼ਿਲ੍ਹਾ ਪਠਾਨਕੋਟ। ਜਿਹੜਾ ਇਹ ਅੰਦੋਲਨ ਕਿਸਾਨਾਂ ਦਾ ਜੋ ਚੱਲ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਬੀਜੇਪੀ ਸਰਕਾਰ ਨੇ ਜੋ ਤਸ਼ੱਦਦ ਉਹਨਾਂ ਤੇ ਕੀਤਾ ਹੈ, ਉਹਦੀ ਪੂਰੀ ਨਿਖੇਧੀ ਕਰਦੇ ਹਾਂ ਅਸੀਂ। ਔਰ ਜਿਹੜਾ ਮੁੰਡਾ ਇਹਨਾਂ ਨੇ ਸ਼ਹੀਦ ਕਰ ਦਿੱਤਾ, ਉਹ ਇੱਕੀ ਸਾਲ ਦਾ ਮੁੰਡਾ, ਦਸ ਲੱਖ ਰੁਪਈਆ ਉਹਦੇ ਸਿਰ ਤੇ ਕਰਜ਼ਾ ਆ ਔਰ ਉਹਦਾ ਪਿਓ ਜਿਹੜਾ ਆ ਉਹ ਗੁਜ਼ਰ ਚੁੱਕਾ ਹੈ ਤੇ ਦੋ ਭੈਣਾਂ ਉਹਦੀਆਂ ਰਹਿ ਗਈਆਂ ਨੇ, ਇੱਕ ਮਾਂ ਰਹਿ ਗਈ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ। ਦੇਖੋ, ਜਿਹੜੀ ਮੋਦੀ ਸਰਕਾਰ ਹੈ, ਇਹ ਜਿੱਥੇ ਜਿੱਥੇ ਵੀ ਬੀਜੇਪੀ ਦੀ ਸਟੇਟਾਂ ਦੇ ਵਿੱਚ ਸਰਕਾਰ ਹੈ, ਉਹ ਕਿਸਾਨ ਵਿਰੋਧੀ ਹੈ ਔਰ ਜਿਹੜੇ ਇਹਨਾਂ ਦੇ ਚਮਚੇ ਨੇ ਉਹ ਵੀ ਕਿਸਾਨ ਵਿਰੋਧੀ ਨੇ। ਐਜੀਟੇਸ਼ਨ ਤੇ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਕਿਸਾਨੀ, ਅਮਰੀਕਾ, ਅਫਰੀਕਾ, ਯੂਰਪੀ ਯੂਨੀਅਨ ਦੇ ਵਿੱਚ ਤੁਸੀਂ ਸਾਰਿਆਂ ਨੇ ਸੁਣਿਆ, ਪੜ੍ਹਿਆ, ਦੇਖਿਆ ਕਿ ਉੱਥੇ ਵੀ ਐਜੀਟੇਸ਼ਨ ਚੱਲ ਰਹੇ ਨੇ, ਪਰ ਐਡਾ ਵੱਡਾ ਤਸ਼ੱਦਦ ਉੱਥੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਕਿਉਂਕਿ ਸਾਰੀ ਦੁਨੀਆ ਦੇ ਕਿਸਾਨਾਂ ਦੀ ਮੰਗ ਹੈ ਕਿ ਜਿਹੜਾ ਡਬਲਯੂ ਟੀ ਓ ਸਮਝੌਤਾ ਇਹਨੂੰ ਰੱਦ ਕੀਤਾ ਜਾਏ, ਡਬਲਯੂ ਟੀ ਓ ਤੋਂ ਜਿਹੜੇ ਕੰਟਰੀ ਨੇ ਬਾਹਰ ਆਉਣ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਕਿਸਾਨੀ ਹੈ, ਜਿਹਦੇ ਵਾਸਤੇ ਲੋਕੀ ਅਰਥ ਵਿਵਸਥਾ ਜਿਹੜੀ ਹਿੰਦੁਸਤਾਨ ਦੀ ਖੜੀ ਹੈ ਜਾਂ ਹਰ ਦੁ- ਦੁਨੀਆ ਦੀ ਖੜੀ ਹੈ, ਇਹਦੇ ਵਿੱਚ ਕਿਸਾਨੀ ਹੋਣਾ ਜ਼ਰੂਰੀ ਹੈ, ਕਿਉਂਕਿ ਕਿਸਾਨੀ ਜਿਹੜੀ ਹੈ ਉਹ ਸੱਠ ਪਰਸੈਂਟ ਤੇ ਰੁਜ਼ਗਾਰ ਦੇ ਰਹੀ ਹੈ।
ਸੱਠ ਪਰਸੈਂਟ ਰੁਜ਼ਗਾਰ ਦੇ ਰਹੀ ਹੈ ਔਰ ਇਸ ਦੇ ਨਾਲ ਹਰ ਘਰ ਨੂੰ, ਹਰ ਜੀਅ ਨੂੰ ਖਾਣ ਵਾਸਤੇ ਜਿਹੜਾ ਉਹਦੀ ਹੈਸੀਅਤ ਦੇ ਮੁਤਾਬਕ ਜਿਹੜਾ ਉਹ ਅੰਨ ਦੇ ਰਹੀ ਹੈ। ਪਰ ਇਹ ਸਰਕਾਰ ਜਿਹੜੀ ਕਿ ਨੈਸ਼ਨਲ ਸਿਕਿਉਰਿਟੀ ਫੂਡ ਐਕਟ ਹੈਗਾ, ਉਹਦੇ ਤਹਿਤ ਵੀ ਵਿਚਾਰ ਨਹੀਂ ਕਰ ਰਹੇ, ਕਿਉਂਕਿ ਐਸੈਂਸ਼ੀਅਲ ਕਮੋਡਿਟੀ ਦੇ ਵਿੱਚ ਸਰਕਾਰਾਂ ਦਾ ਫਰਜ਼ ਬਣਦਾ ਕਿ ਹਰ ਇਨਸਾਨ ਨੂੰ, ਹਿੰਦੁਸਤਾਨੀ ਵਾਸੀ ਨੂੰ ਉਹਦੀ ਹੈਸੀਅਤ ਦੇ ਮੁਤਾਬਕ ਉਹਨੂੰ ਰਜਮਾ ਜਿਹੜਾ ਅੰਨ ਹੈ ਉਹ ਮੁਹੱਈਆ ਕਰਾਉਣਾ ਚਾਹੀਦਾ। ਪਰ ਇਹ ਸਰਕਾਰਾਂ ਕਿਸਾਨਾਂ ਤੇ ਜ਼ੁਲਮ ਕਰਕੇ ਇਹ ਸਿਰਫ ਅਮੀਰਾਂ ਦੇ, ਅਡਾਨੀ ਅੰਬਾਨੀ ਤੇ ਮਲਟੀਨੈਸ਼ਨਲ ਕੰਪਨੀਆਂ ਦੇ ਯਾਰ ਬਣੇ ਨੇ, ਉਹਨਾਂ ਕੋਲ ਇਹ ਵੇਚ ਕੇ ਸਾਨੂੰ ਮਤਲਬ ਭੁੱਖੇ ਮਾਰਨਾ ਚਾਹੁੰਦੇ ਆ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸੰਯੁਕਤ ਮੋਰਚੇ ਨੇ ਜੋ ਐਮਰਜੈਂਸੀ ਐਲਾਨ ਕੀਤਾ ਸੀ ਕਿ ਤੇਈ ਤਰੀਕ ਨੂੰ, ਕਿਉਂਕਿ ਅਸੀਂ ਬਾਈ ਨੂੰ ਐਜੀਟੇਸ਼ਨ ਤੋਂ ਉੱਠੇ ਹਾਂ ਔਰ ਤੇਈ ਨੂੰ ਜਿਹੜਾ ਉਹਨਾਂ ਨੇ ਐਲਾਨ ਕਰਤਾ ਕਿ ਡੀਸੀ ਦਫ਼ਤਰਾਂ ਦੇ ਬਾਹਰ ਇਹ ਜਿਹੜੇ ਇਹਨਾਂ ਦੇ ਮੋਦੀ ਸਰਕਾਰ, ਅਮਿਤ ਸ਼ਾਹ, ਖੱਟਰ ਤੇ ਅਨਿਲ ਵਿਜ, ਇਹਨਾਂ ਦੇ ਜਿਹੜੇ ਪੁਤਲੇ ਨੂੰ ਫੂਕੇ ਜਾਣ ਔਰ ਉਹਨਾਂ ਨੂੰ ਅਲਟੀਮੇਟਮ ਦਿੱਤਾ ਜਾਏ ਕਿ ਬੀਜੇਪੀ ਆਵਾਜ਼ ਆ ਜਾ, ਕਿਸਾਨਾਂ ਨਾਲ ਖਹਿਣਾ ਬੰਦ ਕਰ ਦੇ। ਔਰ ਇਸ ਤੋਂ ਬਾਅਦ ਚ ਚੌ ਆਪਣੇ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕਰਕੇ ਵਿਰੋਧ ਕੀਤਾ ਜਾਏਗਾ ਔਰ ਇਸ ਤੋਂ ਬਾਅਦ ਚੌਦਾਂ ਮਾਰਚ ਨੂੰ ਆਲ ਇੰਡੀਆ ਦਾ ਜਿੰਨਾ ਵੀ ਸੰਯੁਕਤ ਮੋਰਚਾ ਦਿੱਲੀ ਦੇ ਵਿੱਚ ਉਹਨਾਂ ਦੀ ਬੈਠਕ ਹੋ ਰਹੀ ਹੈ, ਉਹ ਅਗਲੀ ਰਣਨੀਤੀ ਜਿਹੜੀ ਉਹ ਤਿਆਰ ਕਰਨਗੇ, ਕਿਉਂਕਿ ਜਿਹੜਾ ਕੀਤਾ ਐਗਰੀਮੈਂਟ ਹੈ ਉਹਨੂੰ ਉਹ ਬਹਾਲ ਕਰਾ ਕੇ ਹੀ ਰਹਿਣਗੇ, ਭਾਵੇਂ ਮੋਦੀ ਦੇ ਖਿਲਾਫ ਜਿੰਨਾ ਮਰਜ਼ੀ ਜਾਣਾ ਰਹੇ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਕਿਸਾਨ ਵੀਰੋ, ਪਛਾਣ ਜਾਓ ਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ? ਬੀਜੇਪੀ। ਇਸ ਕਰਕੇ ਬੀਜੇਪੀ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਆਪਣੇ ਪਿੰਡਾਂ ਕਸਬਿਆਂ ਦੇ ਵਿੱਚ ਵੜਨ ਨਾ ਦਿਓ। ਧੰਨਵਾਦ ਤੁਹਾਡਾ ਸਾਰਿਆਂ।
ਇਹਦੇ ਕਰਕੇ ਕਰਿਆ ਭਾਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹੇ ਦਾ ਸੇਵਾਦਾਰ ਕੇਵਲ ਸਿੰਘ ਕੰਗ। ਇਹ ਵੇਖੋ ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਤੁਸੀਂ ਵੇਖ ਹੀ ਲਿਓ, ਪਹਿਲੇ ਵਾਅਦੇ ਕਰਕੇ ਜੇਤੇ ਦੋ ਸਾਲ ਤੇਰਾਂ ਮਹੀਨੇ ਲੋਕ ਸੜਕਾਂ 'ਚ ਵੀ ਦਿੱਲੀ ਵੀ ਰਹੇ, ਉਹ ਇਹਨਾਂ ਮੁੜ ਕੇ ਪੈਂਡਿੰਗ ਕੀਤੇ ਆ, ਅਜੇ ਤੱਕ ਕੋਈ ਕਲੀਅਰ ਨਹੀਂ। ਜਿਸ ਤਰ੍ਹਾਂ ਉੱਥੇ ਹਰਿਆਣੇ 'ਚੋਂ ਇਹਨਾਂ ਡੱਕਿਆ, ਉਹਦੇ 'ਚ ਵੇਖੋ ਐਡੀ ਮਾੜੀ ਹਾਲਤ ਆ, ਹਲਕਾ ਇੱਥੇ ਥ੍ਰੀ ਥ੍ਰੀ ਦੀਆਂ ਗੋਲੀਆਂ ਵੀ ਚਲਾਈਆਂ, ਪਲਾਸਟਿਕ ਦੀਆਂ ਵੀ ਚਲਾਈਆਂ, ਕਈ ਜਿਹੜੇ ਕੁੱਟੇ ਆ, ਦੋ ਤੇ ਸ਼ਹੀਦ ਹੋਏ ਆ। ਪਰਮੇਸ਼ਰ ਨੂੰ ਉਹਨਾਂ ਦੀ ਕਿਰਪਾ ਕਰੂਗਾ, ਸ਼ਾਂਤੀ ਬਖਸ਼ੂਗਾ ਪਰਿਵਾਰ ਨੂੰ, ਸਮਾਜ ਨੂੰ। ਵੇਖੋ ਦੋ ਸੌ ਮੀਟਰ ਆਣ ਕੇ ਪੰਜਾਬ ਦੀ ਧਰਤੀ ਤੇ ਉਹਨਾਂ ਆਣ ਕੇ ਬੰਦਿਆਂ ਇਹ ਘਟਨਾ ਕੀਤੀ ਆ। ਇਹ ਪੰਜਾਬ ਵੀ ਜਿਹੜਾ ਵਾ ਇਹ ਵੀ ਜ਼ਿੰਮੇਵਾਰ ਆ, ਕਿਉਂ ਕਿਸੇ ਦੀ ਧਰਤੀ ਤੇ ਆਣ ਕੇ ਪੰਜਾਬ ਹਰਿਆਣਾ ਵੱਖਰਾ, ਉੱਥੇ ਅਸੀਂ ਉੱਥੇ ਆਣ ਕੇ ਦੋ ਸੌ ਮੀਟਰ ਉੜੇ ਆਣ ਕੇ ਜਿਹੜਾ ਇਹਨਾਂ ਬੋਰੀਆਂ 'ਚ ਪਾ ਕੇ ਜਿਹੜੇ ਬੰਦੇ ਕੁੱਟੇ ਆ, ਦੋ ਤੇ ਸ਼ਹੀਦ ਹੋ ਗਏ ਆ, ਉਹਨਾਂ ਦਾ ਵੀ ਲੇਖਾ ਦੇਣਾ ਪੈਣਾ ਸੀਐਮ ਨੂੰ ਵੀ, ਪੰਜਾਬ ਦੇ ਨੂੰ ਜ਼ਰੂਰ। ਐਡਾ ਧੱਕਾ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ। ਉਹ ਉੱਥੇ ਚਲੋ ਜੇ ਜਾਂਦੇ ਮੰਨਦੇ ਆ, ਇਹ ਦੋ ਸੌ ਮੀਟਰ ਇੱਥੇ ਬੜੀ ਇਹਨਾਂ ਕਮੀ ਘਾਟ ਕੀਤੀ ਆ। ਸੀਐਮ ਵੀ ਹੱਕਦਾਰ ਆ ਪੰਜਾਬ ਦਾ ਵੀ, ਇੱਦਾਂ ਦਾ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਤਾਂ ਪਰਮੇਸ਼ਰ ਹੀ ਕਿਰਪਾ ਕਰੂਗਾ। ਇਹੋ ਜਿਹਾ ਜਿਹੜਾ ਨਜਾਇਜ਼ ਕਿਸੇ ਨਾਲ ਕੀਤੀ, ਅਕਾਲ ਪੁਰਖ ਵੀ ਨਹੀਂ ਕਿਸੇ ਨੂੰ ਬਖਸ਼- ਬਖਸ਼ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।